ਜਦੋਂ ਮੈਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਆ ਨਾ, ਉਦੋਂ ਸਿਰਫ ਇੱਕ ਨਾਰਮਲ ਦੁਪੱਟਾ ਹੁੰਦਾ ਸੀ, ਅੱਜ ਤੋਂ 18-19 ਸਾਲ ਪਹਿਲਾਂ। ਉਦੋਂ ਮਹਿਸੂਸ ਹੋਣਾ ਵੀ ਜੂੜਾ ਜਿਹਾ ਕੀਤਾ, ਉੱਤੇ ਦੁਪੱਟਾ ਲਪੇਟਿਆ, ਕੰਮ ਖਤਮ। ਪਿੰਡਾਂ ਦੇ ਵਿੱਚ ਵੀ ਇਹ ਮਾਹੌਲ ਹੁੰਦਾ ਸੀਗਾ ਵੀ ਸੱਤ ਰੰਗ ਹੁੰਦੇ ਸੀ। ਹੁਣ ਤਾਂ ਤੁਸੀਂ ਸਮਝ ਲਓ ਵੀ 7 ਨੂੰ 10 ਤੇ ਗੁਣਾ ਕਰੋ, ਕੋਈ ਫਰਕ ਨਹੀਂ ਪੈਣਾ। 7 ਨੂੰ 20 ਤੇ ਗੁਣਾ ਕਰੋ ਤਾਂ ਵੀ ਕੋਈ ਫਰਕ ਨਹੀਂ ਪੈਣਾ, ਕਿਉਂਕਿ ਇੱਕ ਰੰਗ ਤੇ 18-18, 20-20 ਰੰਗ ਬਣੇ ਪਏ। ਕਮਾਲ ਦੀ ਗੱਲ ਆ, ਦੇਖੋ ਫੋਟੋ ਜਿਹੜੇ ਬੰਦਾ ਯਾਰ ਨਾ, ਇੱਕ ਸੋਚ ਹੁੰਦੀ ਬੰਦੇ ਦੀ ਵੀ ਉਹ ਵੱਖਰਾ ਦਿਸਣਾ, ਉਹਦੇ ਵੱਖਰੇ ਦਿਸਣ ਦੇ ਵਿੱਚ ਬੰਦਾ ਬਥੇਰਾ ਕੁਛ ਕਰਦਾ ਆ। ਬੁੱਤਾਂ ਤੇ ਪੱਗਾਂ ਬੰਨ੍ਹੀਆਂ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿੰਨੇ ਤਰ੍ਹਾਂ ਦੀ ਪੱਗ ਆ, ਜਿੰਨੇ ਤਰ੍ਹਾਂ ਦੇ ਇਹਨਾਂ ਦੇ ਬੁੱਤ ਆ। ਕੱਲਾ ਤੁਸੀਂ ਨਾ ਬੰਦੇ ਦਾ ਸੋਚ ਦੇਖੋ, ਹਰ ਇੱਕ ਬੁੱਤ ਤੇ ਅੱਡੋ ਅੱਡੀ ਤਰ੍ਹਾਂ ਦੀ ਉਹ ਪੱਗ ਬੰਨ੍ਹੀ ਹੋਈ ਆ। ਹਰ ਇੱਕ ਪੱਗ ਦਾ ਕਿਸੇ ਨਾਲ ਮੈਚ ਨਹੀਂ ਹੁੰਦਾ। ਇਹ ਵੈਬਸਾਈਟ ਤੁਸੀਂ ਚੈੱਕ ਕਰ ਲਓ ਸਾਰੀਆਂ, ਇਹ ਬਾਹਰ ਇੱਥੇ ਸ਼ਿਪਿੰਗ ਤੌਰ ਤੇ ਵੀ ਸਿਸਟਮ ਭੇਜਦੇ ਆ, ਫੇਸਬੁੱਕ ਤੇ ਵੀ ਹੈਗੇ, ਬਹੁਤ ਥਾਵਾਂ ਤੇ। ਜਿਹੜੇ ਬੰਦਿਆਂ ਨੇ ਇੱਕ ਰਿਕਾਰਡ ਪੈਦਾ ਕਰ ਲਿਆ ਯਾਰ, ਆਪਣਾ ਇੱਕ ਸਿਸਟਮ ਬਣਾਓ ਜੀ, ਜੀ ਆਇਆਂ ਨੂੰ। ਉਸੇ ਤਰ੍ਹਾਂ ਬੰਦਿਆਂ ਨੇ ਰਿਕਾਰਡ ਪੈਦਾ ਕੀਤਾ ਹੋਇਆ। ਪੱਗ ਦੀ ਕੁਆਲਿਟੀ ਚੈੱਕ ਕਰੋ ਯਾਰ, ਆਪ ਦੂਜੇ ਬੰਦੇ ਤੇ ਪੱਗ ਬੰਨ੍ਹਣੀ।